ਜ਼ਬਰਦਸਤੀ ਸਿੱਖਾਂ ਦਾ ਧਰਮ ਪਰਿਵਰਤਨ ਕਰਵਾਉਣ ਮਾਮਲੇ ਦੇ ਵਿੱਚ ਪੁਲਿਸ ਦਾ ਵੱਡਾ ਐਕਸ਼ਨ, ਪਾਦਰੀ ਸਮੇਤ 7 ਲੋਕਾਂ ਦੇ ਉੱਪਰ ਪਰਚਾ ਕਰ ਦਿੱਤਾ ਗਿਆ ਦਰਜ। ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸੁਖਮਨ ਚੀਮਾ। ਯੂਪੀ ਦੇ ਪੀਲੀਭੀਤ ਤੋਂ ਇੱਕ ਮਾਮਲਾ ਕੁਝ ਦਿਨ ਪਹਿਲਾਂ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਹਾਲਾਂਕਿ ਸਿੱਖਾਂ ਦੀ ਸਰਮੌਰ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਵੀ ਐਕਸ਼ਨ ਲਿਆ ਜਾਂਦਾ। ਦਰਅਸਲ ਉਹ ਮਾਮਲਾ ਚਰਚਾ ਦੇ ਵਿੱਚ ਵੀ ਬਹੁਤ ਚੱਲਦਾ, ਜਿਸ ਦੇ ਵਿੱਚ ਕਿ ਪੀਲੀਭੀਤ ਯੂਪੀ ਦਾ ਜ਼ਿਲ੍ਹਾ, ਜਿਸ ਦੇ ਉਸ ਕੁਝ ਕੁ ਇਲਾਕੇ ਦੇ ਤਕਰੀਬਨ ਕਈ ਪਿੰਡਾਂ ਦੇ ਤਕਰੀਬਨ 3000 ਸਿੱਖਾਂ ਦਾ ਧਰਮ ਪਰਿਵਰਤਨ ਕਰਵਾਇਆ ਜਾਂਦਾ, ਸਿੱਖਾਂ ਨੂੰ ਜਿਹੜਾ ਈਸਾਈ ਧਰਮ ਦੇ ਵਿੱਚ ਸ਼ਾਮਲ ਕਰਵਾਇਆ ਜਾਂਦਾ। ਪਰ ਉਸ ਮਾਮਲੇ ਦੇ ਵਿੱਚ ਹਾਲਾਂਕਿ ਵੱਡੀ ਖਬਰ ਇਹ ਸੀ, ਹਾਲਾਂਕਿ ਬਹੁਤ ਵਾਰ ਦੇਖਣ ਨੂੰ ਮਿਲਦਾ, ਹਾਲਾਂਕਿ ਮਾਮਲੇ ਨੇ ਜਿਹੜੇ ਮਾਝੇ ਤੋਂ ਬਹੁਤ ਨਿਕਲ ਕੇ ਸਾਹਮਣੇ ਆਏ ਨੇ ਕਿ ਸਿੱਖਾਂ ਨੂੰ ਜਿਹੜਾ ਧਰਮ ਪਰਿਵਰਤਨ ਹੋ ਰਿਹਾ, ਉਸ ਧਰਮ ਪਰਿਵਰਤਨ ਦੇ ਵਿੱਚ ਲਾਲਚ ਦਿੱਤਾ ਜਾਂਦਾ। ਇਸੇ ਤਰੀਕੇ ਯੂਪੀ ਦੇ ਪੀਲੀਭੀਤ ਦੇ ਵਿੱਚ ਵੀ ਇਸੇ ਤਰੀਕੇ ਹੁੰਦਾ, ਤਕਰੀਬਨ 3000 ਸਿੱਖਾਂ ਦਾ ਧਰਮ ਪਰਿਵਰਤਨ ਕਰਵਾਇਆ ਜਾਂਦਾ। ਤਾਂ ਜਿਸ ਦੇ ਵਿੱਚ ਧਰਮ ਪਰਿਵਰਤਨ ਦੇ ਵਿੱਚ ਪਹਿਲਾਂ ਲਾਲਚ ਦਿੱਤਾ ਜਾਂਦਾ, ਕਿਹਾ ਜਾਂਦਾ ਕਿ ਤੁਹਾਨੂੰ ਜਿਹੜਾ ਬਹੁਤ ਸਾਰੀਆਂ ਸਹੂਲਤਾਂ ਦਿੱਤੀਆਂ ਜਾਣਗੀਆਂ, ਘਰ ਦਾ ਜਿਹੜਾ ਰਾਸ਼ਨ ਪਾਣੀ, ਇੱਥੋਂ ਤੱਕ ਕਿ 2 ਲੱਖ ਰੁਪਈਆ ਵੀ ਜਿਹੜਾ ਪ੍ਰਤੀ ਵਿਅਕਤੀ ਧਰਮ ਪਰਿਵਰਤਨ ਕਰਨ ਦੇ ਉੱਪਰ ਦਿੱਤਾ ਜਾਵੇਗਾ। ਪਰ ਉਸ ਤੋਂ ਬਾਅਦ ਵੀ ਜਿਹੜਾ ਕੁਝ ਲੋਕਾਂ ਦੀਆਂ ਬਾਈਟਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਸਥਾਨਕ ਲੋਕਾਂ ਦੀਆਂ, ਜੋ ਇਸ ਮਾਮਲੇ ਦੇ ਵਿੱਚ ਹਾਲਾਂਕਿ ਪੀੜਤ ਇਸ ਕਰਕੇ ਕਹਾਂਗੇ ਕਿ ਕੁਝ ਲੋਕਾਂ ਦਾ ਜ਼ਬਰਦਸਤੀ ਧਰਮ ਪਰਿਵਰਤਨ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ। ਤਾਂ ਇੱਕ ਪਰਿਵਾਰ ਦਾ ਮਾਮਲਾ ਵੀ ਉਸੇ ਯੂਪੀ ਦੇ ਪੀਲੀਭੀਤ ਇਲਾਕੇ ਦੇ 3000 ਸਿੱਖਾਂ ਦੇ ਵਿੱਚੋਂ ਸਾਹਮਣੇ ਆਇਆ ਸੀ ਕਿ ਇੱਕ ਪਰਿਵਾਰ ਦੇ ਜਿਹੜੇ ਇੱਕ ਵਿਅਕਤੀ ਦਾ ਧਰਮ ਪਰਿਵਰਤਨ ਕਰਵਾ ਲਿਆ ਜਾਂਦਾ, ਪਰ ਉਸਦੀ ਪਤਨੀ ਤੇ ਬੱਚੇ ਅੜ ਜਾਂਦੇ ਨੇ ਕਿ ਉਹਨਾਂ ਨੇ ਸਿੱਖ ਧਰਮ ਨਹੀਂ ਛੱਡਣਾ। ਤੇ ਉਸ ਤੋਂ ਬਾਅਦ ਉਸ ਔਰਤ ਦੇ ਬਿਆਨ ਵੀ ਇਹ ਸਾਹਮਣੇ ਆਏ ਸੀ ਕਿ ਉਹਨਾਂ ਦੀ ਜਿਹੜੀ ਖੇਤੀ ਕਰ ਰਹੇ ਸੀ, ਉਹਨਾਂ ਦੀ ਜਿਹੜੀ ਸਾਰੀ ਫਸਲ ਆ ਉਹ ਤਬਾਹ ਕਰ ਦਿੱਤੀ। ਤੇ ਉਸ ਤੋਂ ਬਾਅਦ ਜਦੋਂ ਫਿਰ ਵੀ ਉਹ ਔਰਤ ਆਪਣੇ ਬੱਚਿਆਂ ਸਮੇਤ ਇਸ ਗੱਲ ਦੇ ਉੱਪਰ ਅੜੀ ਰਹਿੰਦੀ ਆ ਕਿ ਉਸਨੇ ਆਪਣਾ ਧਰਮ ਪਰਿਵਰਤਨ ਨਹੀਂ ਕਰਨਾ, ਸਿੱਖ ਧਰਮ ਦੇ ਵਿੱਚ ਉਹ ਰਹਿਣਾ ਚਾਹੁੰਦੀ ਹੈ, ਤੇ ਉਸ ਤੋਂ ਬਾਅਦ ਉਸਦੇ ਜਿਹੜੇ ਘਰ ਦੀ ਭੰਨ ਤੋੜ ਆ ਉਹ ਵੀ ਕੀਤੀ ਜਾਂਦੀ ਆ। ਪਰ ਉਸ ਤੋਂ ਬਾਅਦ ਇਹ ਮਾਮਲਾ ਉੱਥੋਂ ਦੀ ਜਿਹੜੀ ਸਥਾਨਕ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਉਸ ਦੇ ਵੱਲੋਂ ਮਾਮਲਾ ਚੱਕਿਆ ਜਾਂਦਾ, ਮੀਡੀਆ ਦੇ ਵਿੱਚ ਪ੍ਰੈਸ ਕਾਨਫਰੰਸਾਂ ਕੀਤੀਆਂ ਜਾਂਦੀਆਂ ਤੇ ਮਾਮਲਾ ਵਾਧਾ ਹੋਇਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲ ਪਹੁੰਚ ਜਾਂਦਾ। ਇੱਥੋਂ ਤੱਕ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਿਆਨ ਜਾਰੀ ਕੀਤੇ ਤੇ ਉੱਥੇ ਇੱਕ ਆਪਣਾ ਵਫਦ ਭੇਜਿਆ, ਸਾਰੀ ਜਾਂਚ ਪੜਤਾਲ ਕੀਤੀ ਤੇ ਸਥਾਨਕ ਪੁਲਿਸ ਨੂੰ ਜਿਹੜਾ ਉਹਨਾਂ ਲੋਕਾਂ ਦੇ ਉੱਪਰ ਜ਼ਬਰਦਸਤੀ ਧਰਮ ਜਿਹੜੇ ਪਰਿਵਰਤਨ ਕਰਾਉਂਦੇ ਨੇ ਉਹਨਾਂ ਦੇ ਉੱਪਰ ਕਾਰਵਾਈ ਕਰਨ ਦੀ ਮੰਗ ਕੀਤੀ ਸੀ। ਪਰ ਉਸੇ ਮਾਮਲੇ ਦੇ ਵਿੱਚ ਹੁਣ ਯੂਪੀ ਦੀ ਪੀਲੀਭੀਤ ਪੁਲਿਸ ਨੇ ਐਕਸ਼ਨ ਲਿਆ, ਇੱਕ ਪਾਦਰੀ ਸਮੇਤ 7 ਲੋਕਾਂ ਦੇ ਉੱਪਰ ਜਿਹੜਾ ਪਰਚਾ ਦਰਜ ਕਰ ਲਿਆ ਗਿਆ। ਹਾਲਾਂਕਿ ਇਹਨਾਂ 7 ਲੋਕਾਂ ਨੂੰ ਪਾਦਰੀ ਸਮੇਤ ਗ੍ਰਿਫਤਾਰ ਨਹੀਂ ਕੀਤਾ ਗਿਆ। ਲਗਾਤਾਰ ਯੂਪੀ ਪੁਲਿਸ ਇਸ ਦੀ ਭਾਲ ਕਰ ਰਹੀ ਹੈ। ਦਰਅਸਲ ਇਹਨਾਂ ਦੇ ਉੱਪਰ ਇਸ ਗੱਲ ਦੇ ਇਲਜ਼ਾਮ ਲੱਗੇ ਨੇ। ਜਿਸ ਤਰੀਕੇ ਸਥਾਨਕ ਲੋਕਾਂ ਦਾ ਕਹਿਣਾ ਸੀ ਕਿ ਪਹਿਲਾਂ ਸਾਨੂੰ ਲਾਲਚ ਦਿੱਤਾ ਜਾਂਦਾ, ਪਰ ਕੁਝ ਕੁ ਲੋਕ ਨੇ ਜਿਹੜੇ ਘਰ ਦੀ ਤੰਗੀ ਸੀ, ਆਰਥਿਕ ਹਾਲਤ ਕਮਜ਼ੋਰ ਸੀ, ਲਾਲਚ ਦੇ ਵਿੱਚ ਆ ਕੇ ਆਪਣਾ ਧਰਮ ਪਰਿਵਰਤਨ ਵੀ ਕਰ ਲੈਂਦੇ ਨੇ, ਪਰ ਕੁਝ ਲੋਕ ਆਪਣੇ ਧਰਮ ਦੇ ਵਿੱਚ ਅਟਲ ਵਿਸ਼ਵਾਸ ਰੱਖਦੇ ਨੇ, ਇੱਕ ਪਰਿਵਾਰ ਰੱਖਦਾ ਅੜ ਜਾਂਦਾ। ਹਾਲਾਂਕਿ ਉਸ ਪਰਿਵਾਰ ਦੇ ਮੁਖੀ ਨੇ ਧਰਮ ਪਰਿਵਰਤਨ ਕਰ ਲਿਆ ਜਾਂਦਾ, ਪਰ ਉਸ ਦੀ ਜਿਹੜੀ ਇੱਕ ਉਸ ਦੀ ਪਤਨੀ ਤੇ ਬੱਚੇ ਅੜ ਜਾਂਦੇ ਨੇ, ਜਿਸ ਤੋਂ ਬਾਅਦ ਮਾਮਲਾ ਬਹੁਤ ਜ਼ਿਆਦਾ ਹਾਈਲਾਈਟ ਹੁੰਦਾ। ਇੱਥੋਂ ਤੱਕ ਕਿ ਉਹਨਾਂ ਦੀ ਜਿਹੜੀ ਜ਼ਮੀਨ ਜਿੱਥੇ ਖੇਤੀ ਕਰ ਰਹੇ ਹੁੰਦੇ ਨੇ, ਉਹ ਜਿਹੜੀ ਫਸਲ ਆ ਉਹ ਤਬਾਹ ਕੀਤੀ ਜਾਂਦੀ ਆ, ਘਰ ਦੀ ਭੰਨ ਤੋੜ ਹੁੰਦੀ ਆ। ਤੇ ਉਸੇ ਮਾਮਲੇ ਦੇ ਵਿੱਚ ਯੂਪੀ ਦੀ ਪੀਲੀਭੀਤ ਪੁਲਿਸ ਦਾ ਐਕਸ਼ਨ ਹੋ ਚੁੱਕਿਆ, ਜਿਸ ਦੇ ਵਿੱਚ ਕਿ ਇੱਕ ਪਾਦਰੀ ਸਮੇਤ 7 ਲੋਕਾਂ ਦੇ ਉੱਪਰ ਪਰਚਾ ਦਰਜ ਹੋ ਗਿਆ। ਇਲਜ਼ਾਮ ਲੱਗੇ ਨੇ ਕਿ ਜਿਹੜਾ ਆਮ ਲੋਕਾਂ ਦਾ ਬ੍ਰੇਨ ਵਾਸ਼ ਕਰਕੇ, ਮਾਈਂਡ ਵਾਸ਼ ਕਰਕੇ ਉਹਨਾਂ ਦਾ ਧਰਮ ਪਰਿਵਰਤਨ, ਧੱਕੇ ਨਾਲ ਜ਼ਬਰਦਸਤੀ ਧਰਮ ਪਰਿਵਰਤਨ ਕਰਵਾਉਣ ਦੇ ਇਲਜ਼ਾਮਾਂ ਤਹਿਤ ਇੱਕ ਪਾਦਰੀ ਸਮੇਤ 7 ਲੋਕਾਂ ਦੇ ਉੱਪਰ ਪਰਚਾ ਦਰਜ ਹੋ ਗਿਆ। ਲਗਾਤਾਰ ਗ੍ਰਿਫਤਾਰੀ ਨੂੰ ਲੈ ਕੇ ਭਾਲ ਚੱਲ ਰਹੀ ਹੈ, ਕਿਸੇ ਵੀ ਵੇਲੇ ਇਹਨਾਂ ਪਾਦਰੀ ਸਮੇਤ 7 ਲੋਕਾਂ ਨੂੰ ਗ੍ਰਿਫਤਾਰ ਕੀਤਾ ਜਾ ਸਕਦਾ ਹੈ।